ਨਾ ਕਿਸੇ ਸਾਡੇ ਪੰਥਕ ਲੀਡਰ ਵੱਲੋਂ ਕੋਈ ਬਿਆਨ ਆਇਆ ਭਈਆਂ ਦੇ ਖਿਲਾਫ, ਨਾ ਸਾਡੇ ਰਾਜਨੀਤਿਕ ਕਿਸੇ ਲੀਡਰ ਵੱਲੋਂ ਆਇਆ।
ਹਾਂ, ਨਹੀਂ ਆਇਆ, ਨਹੀਂ ਆਇਆ।
ਉਹ ਤਾਂ ਗੱਲ ਚੱਲ ਪਰਸੋਂ ਚੌਥੇ ਹੋਈ ਤਿੰਨ ਦਿਨ ਪਹਿਲਾਂ। ਅੱਜ ਵੇਖੋ, ਅੱਜ ਜਲੰਧਰ ਦੇ ਵਿੱਚ ਇੱਕ ਭਈਆ ਚਾਰ ਸਾਲ ਦੀ ਬੱਚੀ ਦੇ ਕੱਪੜੇ ਲਵਾਈ ਅੰਦਰ ਪਾਈ ਪਿਆ ਸੀ।
ਹੈਂ?
ਉਹ ਤਾਂ ਉਹਦੀ ਮਾਂ ਨੂੰ ਪਤਾ ਲੱਗ ਗਿਆ, ਜਾ ਕੇ ਬੰਦੇ ਨੇ ਫੜ ਕੇ ਉਹਨੂੰ ਫੜ ਲਿਆ, ਪੁਲਿਸ ਦੇ ਹਵਾਲੇ ਕਰਤਾ ਤੇ ਉਹ ਕਾਨੂੰਨ ਦਾ ਜਵਾਈ ਬਣਾ ਖੜਾ ਸੀ ਐ।
ਅੱਛਾ, ਹੈਂ?
ਮੈਂ ਇਹ ਇੱਥੇ ਗੱਲ ਕਰਦਾ, ਇਹ ਗੱਲ ਮੈਂ ਕਿਉਂ ਕਹਿੰਦਾ ਨਾ ਵੀ ਵੋਟਾਂ ਦਾ ਖਹਿੜਾ ਛੱਡੋ, ਆਪਦੇ ਘਰ ਦੀ ਗੱਲ ਕਰੋ।
ਹਾਂ,
ਜਦੋਂ ਤੁਹਾਡੇ ਆ ਤੁਹਾਡੀ ਖੁਦ ਮੁਖਤਿਆਰੀ ਹੋਊਗੀ ਨਾ, ਸਭ ਕੁਝ ਤੁਹਾਡੇ ਹੱਥ 'ਚ ਹੋਊਗਾ, ਇਹ ਕੁਛ ਨਹੀਂ ਹੋਊਗਾ, ਕਿਸੇ ਦੀ ਹਿੰਮਤ ਹੀ ਨਹੀਂ ਪੈਣੀ ਇਹ ਕਰਨ ਦੀ।
ਹੂੰ ਹੂੰ ਹੂੰ
ਫਿਰ ਸਾਡੇ ਬੰਦੇ ਬਾਹਰ ਦਾ ਸਾਡੇ ਬੰਦੇ ਕਲਪੀ ਜਾਂਦੇ ਆ, ਐਸੇ ਆਜ਼ਾਦੀ ਨੂੰ ਕਹਿੰਦੇ ਆਜ਼ਾਦੀ ਭਾਲਦੇ ਆ ਵੀ ਆ ਗੁਲਾਮੀ ਪੱਟੀ ਜਾਵੇ।
ਹੂੰ ਹੂੰ
ਉਹ ਤਾਂ ਬਾਹਰ ਤਾਂ ਰੌਲਾ ਪਾਈ ਜਾਂਦੇ, Canada, America, Italy, France, German, Russia, ਵੀ ਸਾਨੂੰ ਵੱਖਰਾ ਦੇਸ਼ ਦੇ ਵੱਖਰਾ ਕਰਨਾ।
ਹਾਂ ਹਾਂ ਹਾਂ,
ਇੱਥੋਂ ਸਾਡੇ ਬੰਦੇ ਆਵਾਜ਼ ਹੀ ਨਹੀਂ ਉਠਾਉਂਦੇ।
ਨਹੀਂ ਉਠਾਉਂਦੇ।
ਬਣਾਉਣਾ ਤਾਂ ਇੱਥੇ ਆ, ਜਦੋਂ ਇੱਥੋਂ ਕੋਈ ਗੱਲ ਉੱਠੂਗੀ ਤਾਂ ਹੀ ਉਹਦਾ ਪ੍ਰੈਸ਼ਰ ਉੱਤੇ ਜਾ ਕੇ ਪੈਣਾ।
ਹੂੰ
ਤੇ ਉੱਪਰਲੀ ਜਿਹੜੀ ਸਿਆਸਤ ਆ, ਜਿਹਨੇ ਹੇਠਲੀ ਸਿਆਸਤ ਨੂੰ ਪ੍ਰੈਸ਼ਰ ਪਾਉਣਾ, ਦਬਾਉਣਾ, ਜਿਵੇਂ ਵੱਡੇ ਕੰਟਰੀ ਆ ਜਿਹਨਾਂ ਜਿਹੜੇ ਪਾਵਰ 'ਚ ਆ, ਉਹਨਾਂ ਨੇ ਉਦੋਂ ਹੀ ਗੱਲ ਉਠਾਉਣੀ ਆ ਜਦੋਂ ਇੱਥੋਂ ਪੂਰਾ ਪੰਜਾਬ ਹਿੱਲੂਗਾ।
ਹੂੰ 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 ਹਾਂ, ਜਦੋਂ ਇੱਥੋਂ ਉਹਨਾਂ ਨੂੰ ਮਾੜਾ ਜਿਹਾ ਹੋਇਆ।
ਛਿੱਤਰ ਯਾਰ ਕੀ ਕੀ ਕੁਛ ਕਰੀ ਜਾਂਦੇ ਭਈਏ ਤੁਹਾਡੇ ਨਾਲ, ਤੁਸੀਂ ਭਈਏ ਤੁਸੀਂ ਦਵਾ ਨਹੀਂ ਸਕਦੇ, ਠੀਕ ਹੈ।
ਉਹੀ ਤਾਂ ਗੱਲ ਆ।
ਕਾਨੂੰਨ ਸਾਜ਼ ਉਹਨਾਂ ਨੂੰ ਹਮਾਇਤ ਕਰਦੇ ਆ, ਸਰਕਾਰਾਂ ਹਮਾਇਤ ਕਰਦੀਆਂ, ਵੋਟ ਬੈਂਕ ਆ ਉਹਨਾਂ ਦਾ, ਤਾਂ ਵੋਟ ਬੈਂਕ ਆ, ਤੇ ਸਾਡਾ ਤਾਂ ਜਲੂਸ ਨਿਕਲ ਜਾਂਦਾ ਕਿ ਨਹੀਂ?
ਹਾਂ
ਸਾਡੀਆਂ ਸਾਰੀਆਂ ਪੰਥਕ ਧਿਰਾਂ ਨੂੰ, ਸਾਡੇ ਜੋ ਅੱਜ ਪੰਜਾਬ ਦੇ ਮਤਲਬ ਬੰਦੇ ਆ ਆ ਜਿਹੜੇ ਸੇਵਾਦਾਰ ਬਣੇ ਹੋਏ ਆ ਪੰਜਾਬ ਦੇ, ਹਮਾਇਤੀ ਹਿਤੈਸ਼ੀ ਸੰਸਥਾ ਵਾਲੇ ਜਾਂ ਪੰਜਾਬ ਦੇ ਜਿਵੇਂ ਸਮਾਜ ਸੇਵੀ ਆ, ਹਾਂ ਐਨ ਜੀ ਓ, ਸਾਰੇ ਇਹ ਬੰਦੇ ਇਕੱਠੇ ਹੋਵੋ ਅੱਜ, ਇਕੱਠੇ ਹੋ ਕੇ ਇੱਥੇ ਇੱਕ ਵੱਡਾ ਸੰਘਰਸ਼ ਵਿੱਢੋ, ਇੱਥੋਂ ਗੱਲ ਉਠਾਓ ਵੀ ਸਾਡੇ ਨਾਲ ਆਹ ਕੁਛ ਹੋਈ ਜਾਂਦਾ, ਸਾਨੂੰ ਵੱਖਰਾ ਕਰੋ ਯਾਰ, ਵੱਖਰਾ ਕਰੋ।
ਹਾਂ ਹਾਂ, ਸੰਸਥਾ ਵਾਲਾ, ਹਾਂ, ਹੂੰ, ਸਮਾਜ ਸੇਵੀ, ਐਨ ਜੀ ਓ। ਹੂੰ ਹਾਂ।
ਤੁਹਾਡੇ ਕੋਲੇ ਖੁਦ ਮੁਖਤਿਆਰੀ ਹੋਵੇ, ਡੱਕਾ ਨਹੀਂ ਹੋ ਸਕਦਾ ਇੱਥੇ।
ਨਹੀਂ, ਜਿਹੜੇ ਪਿੰਡਾਂ 'ਚ ਫਿਰ ਮਤੇ ਪਾਈ ਪਾਈ ਜਾਂਦੇ ਭਈਆਂ ਦੇ, ਉਹ ਵੀ ਚੀਜ਼ ਚੰਗੀ ਹੈ, ਪਰ ਪਰ ਉਹ ਮਤੇ ਹੀ ਨਾ ਨਾ ਰਹਿ ਜਾਣ।
ਪਿੰਡਾਂ ਪਿੰਡਾਂ 'ਚ ਮਤੇ ਪਾਈ ਜਾਂਦੇ, ਠੀਕ ਆ, ਉਹ ਮਤੇ ਹਿੱਲਣਗੇ ਵੀ ਠੀਕ ਆ, ਕੰਮ ਕਰਨਗੇ ਠੀਕ ਆ, ਉਹ ਉਹ ਉੱਥੋਂ ਤੁਰ ਜਾਣਗੇ।
ਹੂੰ ਹਾਂ ਹਾਂ
ਮੈਂ ਤੁਹਾਨੂੰ ਦੱਸਦਾ, ਪਿੰਡ ਦੇ ਵਿੱਚ ਰਹਿੰਦਾ ਪ੍ਰਵਾਸੀ ਬੰਦਾ, ਮੈਂ ਸੌ ਚੋਂ ਅੱਸੀ ਪਰਸੈਂਟ ਦੀ ਗੱਲ ਕਰਦਾ, ਕਦੇ ਗਲਤ ਕੰਮ ਕਰਨ ਦੀ ਹਿੰਮਤ ਨਹੀਂ ਕਰੂਗਾ।
ਹਾਂ ਹਾਂ ਹਾਂ
ਸ਼ਹਿਰਾਂ ਦੇ ਵਿੱਚ ਜ਼ਿਆਦਾ ਇਹ ਦੁਸ਼ਕਰਮ ਹੋਣਗੇ। ਉਹਦਾ ਕਾਰਨ ਕਿਉਂ?
ਹਾਂ, ਪੁਆਇੰਟ ਆ ਜੀ ਤੇ।
ਉਹਦਾ ਕਾਰਨ ਕਿਉਂ? ਮਾਫ ਕਰਨਾ ਜੋ ਮੈਂ ਗੱਲ ਕਹਿਣ ਲੱਗਾ, ਸ਼ਹਿਰਾਂ ਦੇ ਵਿੱਚ ਲੱਚਰਤਾ ਹੀ ਹੱਦੋਂ ਜ਼ਿਆਦਾ ਵੱਧ ਚੁੱਕੀ ਆ।
ਹੂੰ ਵੱਧ ਚੁੱਕੀ ਆ। ਹਾਂ, ਸੱਚ ਆ, ਇਹ ਸੱਚ ਆ।
ਕੋਈ ਸ਼ਰਮ ਹਯਾ, ਸੰਗ, ਅਣਖ, ਡਰ ਡਰ ਭੈ ਨਾਲ ਤਾਂ ਚੀਜ਼ ਹੀ ਹੈ ਨਹੀਂ ਸ਼ਹਿਰਾਂ 'ਚ ਯਾਰ।
ਹੂੰ, ਵਾਕਈ।
ਕਲੋਨੀਆਂ 'ਚ ਰਹਿੰਦੇ ਆ ਐ ਜਿਵੇਂ ਕੁੱਕੜ ਤਾੜੇ ਹੁੰਦੇ ਨਾ ਖੁੱਡੇ 'ਚ, ਆਹ ਹਿਸਾਬ ਆ ਹੈ, ਮਜਬੂਰੀ ਆ।
ਹੂੰ ਕਿੰਨੇ, ਹਾਂ ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਲੋਕਾਂ ਨੇ ਕਮਰੇ ਕਿਰਾਏ ਤੇ ਚੜਾਉਣ ਵਾਸਤੇ, ਚੱਲ ਸਾਨੂੰ ਕਿਰਾਇਆ ਆਇਆ ਕਰੂ, ਦੇ ਦਿਓ, ਬਹਿ ਸਾਰੇ ਪ੍ਰਵਾਸੀ।
ਚਾੜ ਦੋ ਤੇ ਨਾਲੇ ਖਾਣਾ ਉਹੋ ਜਿਹਾ ਖਵਾਉਂਦੇ ਆ।
ਜਿਵੇਂ ਮੈਂ ਕੱਲ ਕਹਿੰਦਾ ਸੀ, ਸੌ ਪ੍ਰਵਾਸੀਆਂ ਦੇ ਵਿੱਚ, ਬਗਾਨੇ ਬੰਦੇ ਦੇ ਵਿੱਚ ਆਪਣੇ ਇੱਕ ਬੰਦੇ ਦਾ ਹੀ ਘਰ ਆ ਤੇ ਉਹਦਾ ਕੀ ਵੱਟਾ ਇਹੂ ਇੱਕ ਦਾ।
ਨਹੀਂ ਵੱਟਿਆ ਇਹਨਾਂ ਕੋਲ।
ਟੈੜੀ ਅੱਜ ਬੱਚੀ ਬਚਾਈ ਹੈ ਜਲੰਧਰ ਦੇ ਵਿੱਚ ਅੱਜ, ਤੇ ਵੇਖ ਲਓ ਯਾਰ, ਹਜੇ ਵੀ ਕੋਈ ਗੱਲਬਾਤ ਨਹੀਂ ਗੀ।
ਅੱਜ ਦੀ ਗੱਲ ਹੈ।
ਉਹ ਸਾਡੀਆਂ ਕੁਛ ਜਥੇਬੰਦੀਆਂ, ਕੁਛ ਸਾਡੇ ਬੰਦੇ ਇਕੱਠੇ ਹੋਏ ਆ, ਪਿੰਡਾਂ 'ਚ ਮਤੇ ਪੈਣ ਲੱਗ ਪਏ, ਬਾਕੀ ਸਾਰੇ ਪੰਜਾਬ ਵਿੱਚ ਥੋੜੀ ਹੋਏ ਆ।
ਹੂੰ, ਮੈਂ ਰਣਜੀਤ ਬਾਈ ਤੈਨੂੰ ਇਹ ਚੀਜ਼ ਪੁੱਛਣੀ ਜਿਹੜੇ।
ਫੇਰ ਮੈਨੂੰ ਇੱਕ ਹੋਰ ਗੱਲ ਦੀ ਬੜੀ ਸ਼ਰਮ ਆਉਂਦੀ ਗੱਲ ਦੀ, ਸਾਡਾ ਹੀ ਬੰਦਾ, ਸਿੱਖ ਚਿਹਰੇ ਵਾਲਾ ਬੰਦਾ ਇਹ ਗੱਲ ਕਹਿੰਦਾ ਵੀ ਪ੍ਰਵਾਸੀਆਂ ਨੂੰ ਕੱਢਣਾ ਗਲਤ ਆ।
ਹਾਂ ਹਾਂ ਹੂੰ ਇਹ ਕਿਹੜੇ ਨੇ ਕਹਿਤਾ?
ਇੱਕ ਹੈਗਾ ਦਿੱਲੀ ਦਾ ਜੁੱਤੀ ਜੱਟ, ਤੂੰ ਸਰਕਾਰਾਂ ਦੀਆਂ ਜੁੱਤੀਆਂ ਚੱਟਣੀਆਂ ਚੱਟੀ ਚੱਲ, ਤੂੰ ਸਰਕਾਰਾਂ ਦੀਆਂ ਜੁੱਤੀਆਂ ਚੱਟਣੀਆਂ ਚੱਟੀ ਚੱਲ, ਪਰ ਇਧਰੋਂ ਪੰਜਾਬ ਵੱਲੋਂ ਇਹ ਬਿਆਨ ਨਾ ਦੇ ਵੀ ਇਹ ਚੀਜ਼ ਠੀਕ ਆ।
ਹੂੰ ਹਾਂ, ਅੱਛਾ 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 ਅੱਛਾ, ਓਕੇ। ਹੂੰ, ਚੱਟੀ ਚੱਲ।
ਇੱਕ ਸਿੱਖ ਚਿਹਰਾ ਬਣ ਕੇ ਨਾ ਇਹ ਬਿਆਨ ਦੇ ਵੀ ਇਹ ਠੀਕ ਆ, ਸਾਡੇ ਜਿਹੜੇ ਰੀਅਲ ਸਿੱਖ ਆ ਉਹਨੂੰ ਪੁੱਛੇ ਗਲਤ ਆ, ਹੱਦੋਂ ਜ਼ਿਆਦਾ ਗਲਤ ਆ।
ਹਾਂ ਹਾਂ, ਗਲਤ ਆ।
ਤੂੰ ਆਪਦੀ ਜੋ ਉੱਥੇ ਕਰਨਾ ਕਰੀ ਚੱਲ, ਪਰ ਇਹ ਸਾਡੇ ਵੱਲੋਂ ਇਹ ਨਾ ਕੁਛ ਕਰ।
ਹੂੰ
ਕਿੱਡੀ ਸ਼ਰਮ ਦੀ ਗੱਲ ਆ, ਸਾਡੇ ਬੰਦੇ ਯਾਰ ਉਹਨਾਂ ਦੇ ਪੱਖ ਦੀ ਗੱਲ ਕਰਦੇ ਆ ਯਾਰ।
ਮਤਲਬ ਇਹ ਵੀ ਜੋ ਇੱਥੇ ਧੀਆਂ ਭੈਣਾਂ ਜਾਂ ਬੱਚੀਆਂ ਬੱਚੇ ਆ, ਇਹ ਆਪਦੇ ਨਹੀਂ ਸਮਝਦੇ ਉਹਨਾਂ ਨੂੰ।
ਹੂੰ ਹੂੰ
ਇਹਨਾਂ ਚੰਦ ਜੁੱਤੀ ਚੱਟਾਂ ਨੇ ਅੱਜ ਆਹ ਦਿਨ ਲਿਆਤੇ ਪੰਜਾਬ ਤੇ।
ਲਿਆ ਤੇ ਲਿਆ ਤੇ ਰਣਜੀਤ ਬਾਈ, ਕਈ ਬੰਦੇ ਜਿਵੇਂ ਮਤੇ ਪਾਈ ਜਾਂਦੇ ਆ, ਕਹਿਣਗੇ ਵੀ ਸਾਡੇ ਤੀਹ ਸਾਲ ਤੋਂ ਜਾਂ ਪੈਂਤੀ ਸਾਲ ਤੋਂ ਪਿੰਡ 'ਚ ਰਹਿ ਰਿਹਾ ਜਾਂ ਕੁਛ ਆ, ਇਹ ਵੀ ਕੋਈ ਮਾੜਾ ਜਿਹਾ ਹੋਣਾ ਚਾਹੀਦਾ।
ਉਹਨੂੰ ਹੈ ਉਹਨੂੰ ਪ੍ਰਾਹੁਣਾ ਬਣਾ ਕੇ ਰੱਖ ਲੈਣ ਫਿਰ, ਜਿਹੜਾ ਤੀਹ ਪੈਂਤੀ ਸਾਲ ਤੋਂ ਰਹਿੰਦਾ ਉਹਨੂੰ ਪ੍ਰਾਹੁਣਾ ਬਣਾ ਲਓ, ਘਰੇ ਰੱਖ ਲਓ।
ਮੈਂ ਮੈਂ ਇਹਨਾਂ ਨੂੰ ਕਿਹਾ, ਮੈਂ ਕੁੜੀਆਂ ਕੱਢ ਕੇ ਲੈ ਕੇ ਜਾਣਗੇ।
ਗੱਲ ਤੇ ਲਿਜਾਂਦੇ ਲੈ ਗਏ, ਕਿੰਨੀਆਂ ਤਾਂ ਲਈ ਜਾਂਦੇ ਆ, ਕਿੰਨੀਆਂ ਤਾਂ ਲੈ ਗਏ ਆ।
ਲਈ ਵੀ ਜਾਂਦੇ ਆ, ਲਈ ਵੀ ਜਾਂਦੇ ਆ, ਬਿਲਕੁਲ।
ਹੁਣ ਤਾਂ ਉਹੀ ਤਾਂ ਗੱਲ ਕਹਿੰਦੇ ਸੀ ਨਾ, ਗੱਲ ਇੱਥੇ ਆ ਗਈ, ਹੁਣ ਬੱਚਿਆਂ ਨੂੰ ਪੈ ਗਏ ਉਹ।
ਹਾਂ, ਤੇ ਜਿਹੜੇ ਇਹ ਘੜੰਮ ਚੌਧਰੀ ਬਣਦੇ ਆ ਵੀ ਸਾਡੇ ਆ ਇਹਨੇ ਨੀ ਨਿਕਲਣਾ, ਇਹ ਤਾਂ ਆਪਣੇ ਜ ਵੀ ਯਕੀਨ ਵਾਲਾ, ਤੇ ਉਹ ਵਾਕਈ ਉਹਨਾਂ ਦੇ ਵੀ ਛਿੱਤਰ ਵਿੱਚੇ ਚੱਲਣ।
ਨਹੀਂ ਯਕੀਨ ਵਾਲਾ ਉਹ ਫਿਰ ਉਹਦੀ ਦੱਸੀ ਨਾ, ਪ੍ਰਾਹੁਣਾ ਬਣਾ ਕੇ ਰੱਖ ਲਵੇ, ਉਹਦੀ ਜ਼ਿੰਮੇਵਾਰੀ ਚੱਕ ਲਵੇ।
ਹਾਂ, ਜ਼ਿੰਮੇਵਾਰੀ ਚੱਕ ਲਵੇ।
ਜੇ ਉਹਦੇ ਵੱਲੋਂ ਕੁਛ ਹੋਇਆ ਤੇ ਜਿਹੜਾ ਇਹ ਯਕੀਨ ਦੀ ਅੱਜ ਦਾਅਵੇ ਦਿੰਦਾ, ਦਾਅਵੇਦਾਰੀ ਪੇਸ਼ ਕਰਦਾ, ਸਮੇਤ ਇਹਦੇ ਜੂਤ ਉੱਠਦੇ ਵੀ ਚੱਲੇ।
ਹਾਂ ਹਾਂ। ਹੂੰ ਹੁਣ ਇਹ ਚੀਜ਼ ਦਾ ਜਿਵੇਂ
ਗਾਰੰਟੀ ਇਹੀ ਭਾਲਦੇ ਨਾ, ਜਦੋਂ ਕੋਈ ਬੰਦਾ ਬਾਹਰੋਂ ਆਉਂਦਾ, ਸਰਕਾਰ ਸਿਸਟਮ ਉਹਦੀ ਗਾਰੰਟੀ ਚੱਕੇ।
ਹੂੰ
ਤੇ ਜੇ ਸਾਡੇ ਬੰਦੇ ਅੱਜ ਕਹਿੰਦੇ ਵੀ ਆਹ ਬੰਦਾ ਸੀ ਸਾਡੇ 'ਚ ਬਹੁਤ ਟਾਈਮ ਦਾ ਰਹਿੰਦਾ, ਉਹਦੀ ਗਾਰੰਟੀ ਚੱਕ ਲਵੇ, ਰਹੀ ਜਾਵੇ।
ਹੂੰ ਨਹੀਂ, ਇਹਦਾ ਮਤਲਬ ਇਹਦਾ ਮਤਲਬ ਜੇ ਸ਼ਹਿਰਾਂ ਦੇ ਵਿੱਚ ਦੁਕਾਨਾਂ ਤੇ ਕੰਮ ਕਰਦੇ ਜਾਂ ਪਿੰਡਾਂ 'ਚ ਸਾਡੇ ਕਈਆਂ ਦੇ ਸੀਰੀ ਲੱਗੇ ਆ ਭਈਏ, ਉਹ ਕਈ ਵੇਖੀ ਤੂੰ ਲਾਲਚ ਕਰਨਗੇ ਵੀ ਕੀ ਹੁੰਦਾ ਸਾਡੇ ਵਾਲ, ਮੈਨੂੰ ਪਤਾ ਹੀ ਆ ਭਈਆ ਕਿਹੋ ਜਿਹਾ। ਉਹ ਮੈਂ ਬੰਦਿਆਂ ਨੂੰ ਕਹਿਣਾ ਉਹਨਾਂ ਦੀ ਵੀ ਜ਼ਮੀਰ ਮਰੀ ਹੋਊਗੀ ਹੁਣ ਜੇ ਰੱਖਣਗੇ।
ਇਹ ਨਾ ਸਾਰੇ ਇੱਕੋ ਹੀ ਆ। ਇਹ ਤੁਹਾਨੂੰ ਮੈਂ ਸੌ ਪਰਸੈਂਟ ਗੱਲ ਕਹਿਣਾ, ਹੰਡਰਡ ਪਰਸੈਂਟ ਆ ਜਾਣ ਬੁੱਝ ਕੇ ਕਰਵਾਇਆ ਜਾ ਰਿਹਾ।
ਹੂੰ ਹਾਂ।
ਤੁਹਾਡਾ ਸਾਰਿਆਂ ਮੁੱਦਿਆਂ ਤੋਂ ਧਿਆਨ ਭਟਕਾ ਕੇ ਇੱਥੇ ਲਿਆ ਕੇ ਖੀਰੀ, ਉਹ ਤਾਂ ਯਾਰ ਤੁਹਾਡੇ ਤੋਂ ਗਲਮੇ, ਤੁਹਾਡੇ ਗਲਮੇ ਫੜ ਕੇ ਤੁਹਾਨੂੰ ਹਲੂਣਦੇ ਆ ਵੀ ਹੈ ਕੁਛ ਪੱਲੇ,
ਹੂੰ ਹਾਂ, ਸਿੱਧੀ ਗੱਲ ਬਾਈ।
ਸਿੱਧਾ ਵੰਗਾਰਦੇ ਆ। ਤੇ ਸਾਡੇ ਅੱਜ ਕੀ ਵੇਲਾ ਯਾਰ, ਕੀ ਗੱਲਬਾਤ ਵੇਲਾ ਕੀ ਆ ਯਾਰ। ਮੈਨੂੰ ਉਹਦੀ ਮੈਂ ਰੀਲ ਜੀ ਵੇਖੀ, ਉਹ ਬੰਦੇ ਦੀ ਮੈਨੂੰ ਏਡੀ ਸ਼ਰਮ ਆਈ। ਮੈਂ ਕਿਹਾ ਆਹ ਬੰਦਾ ਯਾਰ ਇਹ ਸਿੱਖ ਹੋ ਕੇ ਯਾਰ ਦਾੜਾ ਇਹਦੇ ਰੱਖਿਆ ਵਿਆ, ਪੱਗ ਇਹਦੇ ਸਿਰ ਤੇ ਬੰਨੀ ਆ, ਤੇ ਯਾਰ ਇਹ ਬਿਆਨ ਦਿੰਦਾ ਯਾਰ, ਇਹਨੂੰ ਕੋਈ ਸ਼ਰਮ ਹੀ ਆਈ ਨਹੀਂ ਇਹਨੂੰ ਯਾਰ।
ਹੂੰ
ਇੱਕ ਜਲੰਧਰ ਜੱਜ ਹੋ ਗਿਆ ਯਾਰ, ਦੱਸ ਯਾਰ, ਨਗਨ ਬੱਚੀ ਵਿਚਾਰੀ ਉਹ ਫੜੀ ਬੰਦਿਆਂ ਨੇ ਘਰ, ਉਹਦੀ ਮਾਂ ਨੂੰ ਪਤਾ ਲੱਗਿਆ ਮੇਰੀ ਕੁੜੀ ਸਕੂਲੋਂ ਨਹੀਂ ਆਈ, ਤੇ ਜਾ ਕੇ ਵੇਖਿਆ ਤੇ ਉਹ ਪਤਾ ਲੱਗਿਆ ਵੀ ਉਹ ਲੈ ਗਿਆ ਸੀ, ਤੇ ਉਹ ਕਮਰੇ ਦੇ ਵਿੱਚ ਕੱਪੜੇ ਲਾ ਕੇ ਪਾਈ ਪਈ ਬੱਚੀ ਨੂੰ ਚਾਰ ਸਾਲ ਦੀ ਨੂੰ।
ਜੋ ਵੇਲਾ ਯਾਰ ਲੈ ਉੱਤੋਂ। ਹੂੰ ਹਾਂ, ਅੱਛਾ ਹੈ ਯਾਰ, ਇਹਨਾਂ ਨੂੰ ਮੈਂ ਉਹੀ ਸੋਚਦਾ, ਪੰਜ ਸਾਲ ਦਾ ਬੱਚਾ, ਚਾਰ ਸਾਲ ਦੀ ਬੱਚੀ, ਇਹਨਾਂ ਨੂੰ ਇਹਨਾਂ ਦਾ ਜੀ ਨੇ ਕਰਦੇ ਯਾਰ, ਕੀ ਬੱਚੇ ਯਾਰ ਰਾੜ ਤੁੱਕਦੇ ਨਹੀਂ ਉਹ ਕੀ ਯਾਰ ਜੀਤੇ।
ਯਾਰ ਗੱਲ ਸੁਣ, ਇਹ ਹਰ ਤੈਨੂੰ ਕਿਹਾ, ਇਹ ਜਿਹੜੀ ਨਸਲ ਆ ਨਾ, ਇਹਨਾਂ ਦਾ ਕੋਈ ਵਜੂਦ ਨਹੀਂਗਾ, ਇਹਨਾਂ ਦਾ ਕੋਈ ਕਿਰਦਾਰ ਨਹੀਂਗਾ।
ਹਾਂ, ਕਿਰਦਾਰ ਨਹੀਂਗਾ। ਹੂੰ
ਇਹ ਭੁੱਖੀਆਂ ਨੰਗੀਆਂ ਨਸਲਾਂ, ਬਿਹਾਰ ਬਿਹੂਰ ਦੇ ਉਧਰਲੇ ਸਟੇਟਾਂ ਜਿਹੜੇ ਬੰਦੇ ਨਾ, ਇਹ ਭੁੱਖ ਨੰਗ ਚ ਘੁਲਦੀਆਂ ਨਸਲਾਂ।
ਬਿਲਕੁਲ ਬਿਲਕੁਲ, ਸੱਚ ਹੈ ਇਹ, ਸੱਚ ਆ।
ਇਹ ਤਾਂ ਉੱਥੇ ਬੰਦਾ ਇਹਨਾਂ ਦੇ ਇਹ ਜੇ ਘਟਨਾ ਵਾਪਰੀ ਆ, ਪੁੱਤ ਨੇ ਆਪਦਾ ਮੁੰਡਾ ਵੱਢ ਕੇ ਆਪਦੇ ਪਿਓ ਨੂੰ ਖਵਾਤਾ ਬਣਾ ਕੇ।
ਉਹ ਤੇਰੀ, ਅੱਛਾ, ਇਹੋ ਜਿਹੇ ਆ।
ਇੱਥੇ ਸਾਡੇ ਕਹਿਣਗੇ ਯਾਰ ਇਹ ਬੰਦਾ ਪੰਜ ਹਜ਼ਾਰ 'ਚ ਆਪਾਂ ਨੂੰ ਮਿਲ ਜਾਂਦਾ, ਇਹ ਚਾਰ ਹਜ਼ਾਰ 'ਚ ਮਿਲ ਜਾਂਦਾ, ਤੇ ਉਹ ਫਿਰ ਆਹੀ ਕੁਛ ਹੀ ਕਰੂ ਜਿਹੜਾ ਚਾਰ ਹਜ਼ਾਰ ਪੰਜ ਹਜ਼ਾਰ 'ਚ ਮਿਲਦਾ। ਭਜਾਓ ਇਹਨਾਂ ਨੂੰ। ਸ਼ਹਿਰੀ ਕੱਲਾ ਇਹ 'ਚ ਕਿਸਾਨ ਨਹੀਂ ਜ਼ਿੰਮੇਵਾਰ ਵੀ ਕੱਲੇ ਕਿਸਾਨ ਹੀ ਭਈਆ ਲੈ ਆਇਆ, ਫੈਕਟਰੀਆਂ ਕਿੰਨੇ ਭਈਆ ਲੈ ਕੇ ਆਈਆਂ?
ਦੱਬੋ। ਹੂੰ ਹਾਂ ਹਾਂ, ਫੈਕਟਰੀਆਂ 'ਚ, ਹਾਂ ਬਈ,
ਸਭ ਤੋਂ ਵੱਧ ਸ਼ਹਿਰ ਲੈ ਕੇ ਆਇਆ ਭਈਏ ਨੂੰ, ਸਭ ਤੋਂ ਵੱਧ ਸ਼ਹਿਰ ਤੇ ਉਦਯੋਗਪਤੀ ਲੈ ਕੇ ਆਇਆ, ਜਿਹੜੇ ਫੈਕਟਰੀਆਂ ਵਾਲੇ ਲੈ ਕੇ ਆਏ ਇਹਨਾਂ ਨੂੰ।
ਸਭ ਤੋਂ ਵੱਧ ਸ਼ਹਿਰ ਲੈ ਕੇ ਆਇਆ, ਬਿਲਕੁਲ। ਹੂੰ ਲੈ ਕੇ ਆਏ ਆ।
ਇਹਨਾਂ ਨੂੰ ਸ਼ਰਮ ਚਾਹੀਦੀ ਹੈ, ਇਹ ਆਪ ਦਵਲਣ। ਪਰ ਅੱਜ ਮੈਂ ਬਹੁਤ ਬੰਦੇ ਹਿੰਦੂ ਚਿਹਰੇ ਉਦਯੋਗਪਤੀ ਵੇਖੇ ਆ ਫੈਕਟਰੀਆਂ ਦੇ ਮਾਲਕ, ਉਹ ਕਹਿੰਦੇ ਦਵੱਲੋ ਇਹਨਾਂ ਨੂੰ ਭੈਣ ਚੋਦਾਂ ਨੂੰ।
ਹੂੰ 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 ਕਹਿ ਰਹੇ ਆ, ਹਾਂ, ਦਵੱਲੋ।
ਹਾਂ, ਇਹਨਾਂ ਨੂੰ ਦਵੱਲੋ, ਇਹਨਾਂ ਨੂੰ ਦਵੱਲਣ ਕੋਈ ਇਹਨੂੰ ਟਰਾ ਸਿੱਧਾ ਉੱਠ ਖੜੋ, ਜਿਵੇਂ ਆਂਧਰਾ ਦੇ ਵਿੱਚ ਅਗਲੇ ਨੇ ਭਜਾਏ ਨਾ, ਉਦੋਂ ਕੁੱਟ ਕੁੱਟ ਦਵੱਲੇ ਸੀ ਨਾ ਵੀ ਉੱਡੋ ਇੱਥੋਂ ਭਾਜੋ, ਇਹਨਾਂ ਨੂੰ ਦਵੱਲੋ ਸਾਰੇ ਉੱਠ ਕੇ
ਹੂੰ ਹਾਂ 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 ਬਿਲਕੁਲ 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 ਬਿਲਕੁਲ। ਹੂੰ
ਯਾਰ। ਡੇਲੀ ਪਰਸੋਂ ਕੋਈ ਇੱਕ ਗੱਲ ਵੇਖੋ, ਇਹ ਗੱਲ ਕਿਉਂ ਨਹੀਂ ਪਲੈਨਿੰਗ ਤਹਿਤ ਹੋ ਰਹੀ?
ਹੂੰ ਹੂੰ
ਪਰਸੋਂ ਕਿੱਡੀ ਭੈੜੀ ਘਟਨਾ ਹੋ ਕੇ ਹਟੀ ਮੁੰਡੇ ਨਾਲ, ਤੇ ਅੱਜ ਭਈਏ ਦੀ ਫੇਰ ਹਿੰਮਤ ਪੈ ਗਈ, ਉਹਨੇ ਚਾਰ ਸਾਲ ਦੀ ਬੱਚੀ ਦੇ ਕੱਪੜੇ ਲਾ ਲਏ।
ਹੂੰ ਫੇਰ ਹਾਂ, ਉਹਦੇ ਦਿਮਾਗ 'ਚ ਆ ਨਾ ਕੋਈ ਡਰ ਹੀ ਨਹੀਂ। ਹਾਂ।
ਤੁਸੀਂ ਵੇਖੋ ਨਾ ਕਿੱਡੀ ਸ਼ਹਿ ਹੋਊ ਮਗਰੋਂ।
ਹੂੰ ਮੈਂ ਉਹੀ ਗੱਲ ਕਰਦਾ।
ਆ ਲੀਡਰ ਉਹ ਖਾਣਾ ਪੰਜਾਬ ਦਾ, ਜੁੱਤੀਆਂ ਦਿੱਲੀ ਦੀਆਂ ਚੱਟਣੀਆਂ।
ਹਾਂ, ਚੱਟਣੀਆਂ
ਉਹ ਬੋਲੋ ਮਰੋ, ਤੁਹਾਨੂੰ ਇਸ ਕਰਕੇ ਨਹੀਂ ਬਿਠਾਇਆ ਸੀ ਵੀ ਤੁਹਾਡੀਆਂ ਬੂਥੀਆਂ ਵੇਖਣੀਆਂ ਅਸੀਂ, ਫਲਾਨਾ ਸੋ ਇੰਨਾ ਕਾਫਲਾ ਲੈ ਕੇ ਆ ਗਿਆ, ਮੈਂ ਆਹ ਕਰਤਾ, ਮੈਂ ਯੋ ਕਰਤਾ, ਆਹ ਕੁਛ ਲੀਡਰ ਦਾ ਮਤਲਬ ਆਹ ਕੁਛ ਹੁੰਦਾ, ਇੱਥੇ ਅੜਨਾ ਹੁੰਦਾ, ਆਪਦੇ ਘਰ ਦੀ ਰੱਖਿਆ ਕਰਨੀ।
ਪੰਜਾਬ ਨੂੰ। ਹਾਂ ਹਾਂ ਬਿਲਕੁਲ ਬਿਲਕੁਲ ਬਿਲਕੁਲ। ਵੀ ਇੱਥੇ ਖੜੋ। ਹੂੰ
ਪੰਜਾਬ ਉਹਨਾਂ ਲਈ ਘਰ ਆ, ਤੇ ਤੁਹਾਡੇ ਘਰ ਦੇ ਉੱਤੇ ਉਹਦਾ ਇੱਜ਼ਤਾਂ ਲੁੱਟੀ ਜਾਂਦਾ, ਤੁਹਾਡੇ ਬੱਚਿਆਂ ਨੂੰ ਲੁੱਟੀ ਜਾਂਦਾ, ਤੁਹਾਨੂੰ ਕੋਈ ਸ਼ਰਮ ਹੈ ਨਹੀਂ ਗੀ?
ਇਹ ਸਾਰੇ ਵਿਕ ਗਏ ਆ ਜਿਨ੍ਹਾਂ ਦੇ ਬੀਤੇ।
ਇਹਦਾ ਕੁਛ ਕਰਕੇ ਅਸੀਂ ਫਲਾਣੇ ਦਾ ਇੰਨਾ ਕੁਛ ਕਰਦਾ ਤੇ ਪੋਸਟਰ ਲਵਾ ਲਓ ਇਹਨਾਂ ਤੋਂ। ਮੈਂ ਮੰਨ ਲਾ ਕੰਮ ਕੀਤਾ, ਮੈਨੂੰ ਪੋਸਟਰ ਲਾਉਣ ਦੀ ਕੀ ਲੋੜ ਆ?
ਹਾਂ ਹਾਂ ਐਡਵਰਟਾਈਜ਼ਮੈਂਟ ਕਰ ਲਓ ਬਸ ਵੱਧ ਤੋਂ ਵੱਧ। ਹੂੰ
ਇਹਨਾਂ ਨੂੰ ਅੱਜ ਸ਼ਰਮ ਹਯਾ ਚਾਹੀਦੀ, ਇਹਨਾਂ ਨੂੰ ਬੋਲਣਾ ਚਾਹੀਦਾ।
ਤੇ ਇੱਕ ਮੈਂ ਰਣਜੀਤ ਵਿੱਚ ਹਾਂ
ਇਹ ਸਿਰਫ ਆਪਣੇ ਬੰਦੇ ਇਸ ਕਰਕੇ ਨਹੀਂ ਇਹ ਗੱਲ ਕਹਿੰਦੇ ਪ੍ਰਵਾਸੀਆਂ ਨੂੰ ਭਈਆਂ ਨੂੰ ਇੱਥੋਂ ਕੱਢੋ, ਕਿਉਂਕਿ ਇਹ ਕਹਿਣਗੇ ਕੱਲ੍ਹ ਨੂੰ ਸਾਡੇ ਬੰਦੇ ਵੀ ਦੂਜੀਆਂ ਸਟੇਟਾਂ 'ਚ ਰਹਿੰਦੇ, ਉਹਨਾਂ ਨੂੰ ਵੀ ਕੱਢਣਗੇ। ਪਰ ਇਹ ਪੁੱਛੋ ਨਾ, ਉੱਥੇ ਸਵਾਲ ਕਰੋ ਵੀ ਸਾਡੇ ਬੰਦੇ ਦੀ ਕੀ ਗਲਤੀ ਵਿਖਾਓ।
ਹਾਂ ਦਿਖਾਓ। ਹਾਂ,
ਸਾਡੇ ਕਿਰਦਾਰ ਨੇ, ਸਾਡੇ ਚਿਹਰਿਆਂ ਨੇ ਕਿਸੇ ਦਾ ਕੋਈ ਬਣਾਇਆ ਹੀ ਹੋਊਗਾ, ਗਵਾਇਆ ਨਹੀਂਗਾ, ਰਾਖੀ ਕੀਤੀ ਹੋਊਗੀ, ਇੱਜ਼ਤ ਲੁੱਟੀ ਨਹੀਂ ਹੋਣੀ।
ਗਵਾਏ, ਮੈਂ ਉਹੀ ਤਾਂ ਗੱਲ ਕਰਦਾ। ਹੂੰ ਲੁੱਟੀ ਨਹੀਂ ਹੋਣੀ,
ਇਹ ਕਹਿ ਹੀ ਨਹੀਂ ਸਕਦੇ ਯਾਰ। ਮੈਂ ਤੁਹਾਨੂੰ ਉਹੀ ਤਾਂ ਪਿੱਟਦਾ ਹੁੰਦਾ, ਵੋਟਾਂ 'ਚ ਤੁਹਾਨੂੰ ਕੱਖ ਨਹੀਂ ਮਿਲਣਾ, ਜਿੰਨੇ ਮਰਜ਼ੀ ਬੰਦੇ ਬਣਾ ਲਓ, ਤੁਸੀਂ ਉੱਪਰਲੀ ਹਕੂਮਤ ਦੇ ਗੁਲਾਮ ਆ। ਇੱਕੋ ਹੀ ਗੱਲ ਕਰੋ ਠੋਕ ਕੇ, ਸਾਰੇ ਜਾਣੇ ਆਪਦੇ ਘਰ ਦੀ ਬੇਇੱਜ਼ਤਾ ਵੱਖਰੇ ਹੋਣਾ।
ਬਾ ਫੇਰ ਹੀ ਹੱਲ ਆ।
ਯਾਰ ਬਾਹਰਲੇ ਬੰਦੇ ਦਾ ਮੈਂ ਫੇਰ ਦੁਬਾਰਾ ਰਿਪੀਟ ਕਰਨ ਲੱਗਾ, ਬਾਹਰਲੇ ਬੰਦੇ ਦਾ ਜ਼ੋਰ ਪਾਈ ਜਾਂਦੇ ਆ, ਰੌਲਾ ਪਾਈ ਜਾਂਦੇ, ਬੰਦੇ ਮਰੀ ਵੀ ਜਾਂਦੇ ਇਹ ਚੀਜ਼ ਪਿੱਛੇ ਵੀ ਆਪਦਾ ਵੱਖਰਾ ਘਰ ਹੋਵੇ, ਸਾਰਾ ਕੁਝ ਸਾਡੇ ਹੱਥ 'ਚ ਹੋਵੇ, ਅਸੀਂ ਸੈੱਟ ਕਰਕੇ ਸਭ ਨੂੰ ਰੱਖੀਏ।
ਹੂੰ ਹੂੰ ਹਾਂ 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 ਹਾਂ
ਇਹ ਦੁਨੀਆ 'ਚ ਇਹ ਚੀਜ਼ ਦੀ ਮਹਾਨਤਾ ਵੀ ਇਹ ਬਰਾਬਰ ਸਮਾਨਤਾ ਰੱਖਦਾ, ਇੱਜ਼ਤਾਂ ਦਾ ਰਾਖਾ।
ਹੂੰ।
ਇਸੇ ਪੰਜਾਬ ਦੇ ਉੱਤੇ ਪੰਜਾਬ ਦੀਆਂ ਇੱਜ਼ਤਾਂ ਤੇ ਅੱਜ ਡਾਕੇ ਵੱਜੀ ਜਾਂਦੇ, ਕੋਈ ਸ਼ਰਮ ਹਿਆ ਹੈ ਕਿ ਨਹੀਂ ਹੈ?
ਹੂੰ।